ਕਬੀਰ ਹਾਡ ਜਰੇ ਜਿਉ ਲਾਕਰੀ, ਕੇਸ ਜਰੈ ਜਿਉ ਘਾਸ। ਇਹ ਜਗ ਜਰਤਾ ਦੇਖ ਕੈ, ਭਇਓ ਕਬੀਰ ਉਦਾਸ। ਕਬੀਰ ਸਾਹਿਬ ਕਹਿੰਦੇ ਨੇ ਵੀ ਜੇ ਸਰੀਰ ਦੀ ਹਾਲਤ ਬਿਆਨ ਕਰਦੇ ਨੇ, ਕਹਿੰਦੇ ਜਦੋਂ ਸਰੀਰ ਦੇ ਵਿੱਚੋਂ ਪ੍ਰਾਣ ਮੁੱਕ ਜਾਂਦੇ ਨੇ ਨਾ, ਇਹ ਸਰੀਰ ਇੱਦਾਂ ਜਲਦਾ ਹੈ। ਸਤਿਗੁਰ ਕਹਿੰਦੇ ਨੇ ਇਹ ਸਰੀਰ ਦੀਆਂ ਹੱਡੀਆਂ ਲੱਕੜਾਂ ਵਾਂਗ ਸੜਦੀਆਂ ਨੇ ਅਤੇ ਸਰੀਰ ਦੇ ਜਿਹੜੇ ਵਾਲ ਨੇ, ਕੇਸ ਨੇ, ਉਹ ਘਾਹ ਵਾਂਗ ਸੜ ਜਾਂਦੇ ਨੇ। ਅਤੇ ਸਤਿਗੁਰ ਕਹਿੰਦੇ ਨੇ ਜਦੋਂ ਮੈਂ ਸੰਸਾਰ ਦੇ ਇਸ ਸਿਸਟਮ ਨੂੰ ਦੇਖਿਆ ਕਿ ਇਹ ਜਿਹੜਾ ਜੀਵ ਹੈ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਵੀ ਸੰਸਾਰ ਵਿੱਚ ਆਉਂਦਾ ਅਤੇ ਇਹਦੇ ਪ੍ਰਾਣ ਮੁੱਕ ਗਏ, ਜ਼ਿੰਦਗੀ ਮੁੱਕ ਜਾਂਦੀ ਹੈ। ਅਤੇ ਸਾਰੀ ਜ਼ਿੰਦਗੀ ਜਿਸ ਸਰੀਰ ਦੇ ਪਾਲਣ ਵਾਸਤੇ, ਸਰੀਰ ਦੀਆਂ ਲੋੜਾਂ ਵਾਸਤੇ ਮਨੁੱਖ ਕਈ ਤਰ੍ਹਾਂ ਦੇ ਐਸੇ ਉਦਮ ਕਰਦਾ, ਜਿਹੜੇ ਉਦਮ ਇਹਦੀ ਰੱਬ ਤੋਂ ਦੂਰੀ ਪਵਾ ਦਿੰਦੇ ਨੇ, ਪਰਮਾਤਮਾ ਦੇ ਨਾਲੋਂ ਨੇੜਤਾ ਖਤਮ ਕਰ ਦਿੰਦੇ ਨੇ। ਭਾਵ ਕਿ ਬੁਰਾਈ ਦਾ ਹਰ ਉਹ ਰਸਤਾ ਬੰਦਾ ਅਪਣਾਉਂਦਾ ਆਪਦੇ ਸਰੀਰ ਨੂੰ ਪਾਲਣ ਵਾਸਤੇ, ਅਤੇ ਜਿਹੜਾ ਪਰਮਾਤਮਾ ਅਕਾਲ ਪੁਰਖ ਤੋਂ ਇਹਦੀ ਦੂਰੀ ਪਵਾਉਂਦਾ। ਤੋ ਮਹਾਰਾਜ ਕਹਿੰਦੇ ਨੇ ਬੰਦਾ ਸਾਰੀ ਜ਼ਿੰਦਗੀ ਆਪਦੇ ਸਰੀਰ ਨੂੰ ਪਾਲਣ ਵਾਸਤੇ, ਸਰੀਰਕ ਲੋੜਾਂ ਵਾਸਤੇ ਇੰਨੇ ਯਤਨ ਕਰਦਾ, ਰੱਬ ਤੋਂ ਵੀ ਦੂਰੀ ਪਾਈ, ਪਰ ਪਾਤਸ਼ਾਹ ਕਹਿੰਦੇ ਨੇ ਅਖੀਰੀ ਇਹ ਸਰੀਰ ਹੈ ਜਿਹੜਾ ਫਿਰ ਵੀ ਨਾਲ ਨਾ ਗਿਆ, ਇਹ ਸਰੀਰ ਇੱਥੇ ਹੀ ਰਹਿ ਗਿਆ, ਜਿੰਦ ਨਿਕਲ ਗਈ। ਪਾਤਸ਼ਾਹ ਕਹਿੰਦੇ ਨੇ ਫਿਰ ਇਹ ਸਰੀਰ ਮੈਂ ਸੜਦਾ ਵੇਖਿਆ, ਜਿਵੇਂ ਕੇਸ ਕਹਿੰਦੇ ਨੇ ਘਾਹ ਵਾਂਗ ਸੜ ਜਾਂਦੇ ਨੇ ਅਤੇ ਹੱਡੀਆਂ ਲੱਕੜ ਵਾਂਗ ਸੜਦੀਆਂ ਵੇਖੀਆਂ। ਕਹਿੰਦੇ ਇਹ ਸਾਰਾ ਕੁਛ ਕਬੀਰ ਸਾਹਿਬ ਕਹਿੰਦੇ ਜਦ ਮੈਂ ਆਪਣੀਆਂ ਅੱਖਾਂ ਨਾਲ ਵੇਖਿਆ ਨਾ ਹਾਲਾਤ ਸੰਸਾਰ ਦੇ ਲੋਕਾਂ ਦੇ ਸਰੀਰਾਂ ਦਾ, ਫਿਰ ਕਹਿੰਦੇ ਨੇ ਮੈਂ ਆਪਣੇ ਸਰੀਰਕ ਮੋਹ ਤੋਂ ਉਪਰਾਮ ਹੋ ਗਿਆ। ਇਹ ਜਗ ਜਰਤਾ ਦੇਖ ਕੇ ਭਇਓ ਕਬੀਰ ਉਦਾਸ। ਮੈਂ ਮਾਇਆ ਦਾ ਮੋਹ ਤਿਆਗ ਦਿੱਤਾ, ਮਾਇਆ ਭਾਵ ਕਿ ਬੁਰਾਈ ਛੱਡ ਦਿੱਤੀ, ਉਸ ਪਰਮਾਤਮਾ ਦੇ ਵਿੱਚ ਅਭੇਦ ਹੋਣ ਦੀ ਤਿਆਰੀ ਕਰ ਲਈ ਕਿ ਜਦ ਇਹ ਸਰੀਰ ਰਹਿਣਾ ਹੀ ਨਹੀਂ ਸਦਾ, ਫਿਰ ਇਸ ਸਰੀਰ ਵਿੱਚ ਰਹਿੰਦੇ ਹੋਏ ਪਰਮਾਤਮਾ ਦੀ ਬੰਦਗੀ ਹੀ ਕਿਉਂ ਨਾ ਕੀਤੀ ਜਾਵੇ? ਕਿਉਂ ਅਸੀਂ ਇਸ ਸਰੀਰ ਵਿੱਚ ਰਹਿੰਦੇ ਹੋਏ ਪਰਮਾਤਮਾ ਦੇ ਵਿਛੋੜੇ ਦਾ ਦਰਦ ਸਹਿਣਾ? ਕਿਉਂ ਚੁਰਾਸੀ ਦੇ ਗੇੜ ਨੂੰ ਭੋਗਣ ਵਾਸਤੇ ਅਸੀਂ ਇਹ ਖੂਹ ਪੱਟਣੇ ਨੇ? ਫਿਰ ਕਬੀਰ ਸਾਹਿਬ ਕਹਿੰਦੇ ਨੇ ਮਨ ਉਪਰਾਮ ਹੋ ਗਿਆ ਵੀ ਨਹੀਂ, ਇਸ ਸਰੀਰ ਨੂੰ ਪਾਲ ਕੇ, ਇਸ ਸਰੀਰ ਦਾ ਪਾਲਣ ਪੋਸ਼ਣ ਕਰਕੇ, ਠੱਗੀਆਂ ਮਾਰ ਮਾਰ, ਜੱਗ ਨੂੰ ਲੁੱਟ ਲੁੱਟ ਕੇ, ਸਰੀਰ ਦੀਆਂ ਲੋੜਾਂ ਪੂਰੀਆਂ ਕਰਕੇ ਕੀ ਕਰਾਂਗੇ? ਇਹ ਸਰੀਰ 'ਤੇ ਰਹਿਣਾ ਨਹੀਂ, ਇਹ 'ਤੇ ਜਿਵੇਂ ਘਾਹ ਦਾ ਪੂਲਾ ਸੜਦਾ ਇੱਦਾਂ ਕੇਸ ਸੜ ਜਾਂਦੇ ਨੇ ਅਤੇ ਲੱਕੜਾਂ ਦੇ ਢੇਰ ਵਾਂਗ ਹੱਡੀਆਂ ਸੜਦੀਆਂ ਨੇ, ਚੰਮ ਕਾਗਜ਼ ਵਾਂਗ ਸੜ ਕੇ ਉਹ ਜਾਂਦਾ, ਅਤੇ ਫਿਰ ਕੀ ਕਰਾਂਗੇ? ਇਹ ਸਰੀਰ ਦੇ ਪਾਲਣ ਦੇ ਲਾਲਚ ਦੇ ਵਿੱਚ ਫਸ ਕੇ ਪਰਮਾਤਮਾ ਤੋਂ ਵੀ ਦੂਰੀ ਪਵ ਦੂਰੀ ਪੈ ਜਾਵੇ ਸਾਡੀ, ਪਰਮਾਤਮਾ ਦਾ ਮਿਲਾਪ ਵੀ ਨਾ ਹਾਸਲ ਕਰ ਸਕੀਏ ਅਤੇ ਉਲਟਾ ਇਹ ਸਰੀਰ ਵੀ ਨਾਲ ਨਹੀਂ ਜਾਣਾ। ਮਹਾਰਾਜ ਕਹਿੰਦੇ, ਇਸ ਕਰਕੇ ਮੈਂ ਸਰੀਰ ਦਾ ਜਿਹੜਾ ਮੋਹ ਹੈ ਉਹੀ ਤਿਆਗ ਦਿੱਤਾ, ਮੈਂ ਪਰਮਾਤਮਾ ਦੀ ਪ੍ਰੀਤ ਵਿੱਚ ਲੀਨ ਹੋ ਗਿਆ।